ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜਾਣੇ ਪਹਿਚਾਣੇ ਗੱਭਰੂ ਦਾ ਵਾ ਮਿੱਤਰੋ, ਸੋਹਣੇ ਸੁਨੱਖੇ ਗੱਭਰੂ ਦਾ ਪਿੰਡ ਆ ਹਰਜੀਤ ਵੀਰ ਦਾ ਮਿੱਤਰੋ। ਜੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾਈ ਦੇ ਕੋਲੇ ਇਸ ਟਾਈਮ ਤਿੰਨ ਅਵੇਲੇਬਲ ਆ। ਤਿੰਨ ਜਾਨਵਰਾਂ ਦੇ ਵਿੱਚੋਂ ਦੋ ਖੂਬਸੂਰਤ ਕੱਟੀਆਂ ਤੇ ਇੱਕ ਸਾਹੀਵਾਲ ਦੀ ਕਾਲੇ ਰੰਗ ਦੇ ਵਿੱਚ ਪੈਂਦੀ ਵੈੜ, ਸੂਈ ਸਵਾਈ, ਮਗਰ ਬੱਚਾ ਆਪਣੀ ਵੱਛੀ, ਇਹ ਵੀ ਪੁੱਛ ਲਾਂਗੇ ਵੱਛੀ ਮਗਰ ਆ, ਕਿੰਨੇ ਦੁੱਧ ਤੇ ਚੱਲਦੀ।
ਵੱਛੀ ਵੱਛੀ।
ਇਹਦੇ ਤੋਂ ਸ਼ੁਰੂਆਤ ਕਰਦੇ ਆ, ਆਓ ਮਿਲਦੇ ਆ ਭਾਈ ਨੂੰ। ਹਰਜੀਤ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ?
ਕਿਰਪਾ ਵੀਰੇ।
ਚਲੋ ਸ਼ੁਕਰ। ਨਾਮ ਦੱਸ ਦਈਏ ਕਿਹੜਾ ਤੇ।
ਹਰਜੀਤ, ਪਿੰਡ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਹਰਜੀਤ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ?
ਤਿੰਨ ਵੀਰੇ।
ਤਿੰਨ। ਤਿੰਨਾਂ ਜਾਨਵਰਾਂ ਦੇ ਵਿੱਚੋਂ ਹਰਜੀਤ ਬਾਈ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਨੌ ਦਸ ਕਿਲੋ ਦੁੱਧ ਆ, ਰਾਤ ਹੀ ਆਈ ਆ, ਸੀਲ ਠੰਡੀ ਆ, ਜਿਵੇਂ ਮਰਜ਼ੀ ਥਣ ਖਿੱਚੀ ਜਾ, ਬੈਠਾ ਰਹਿ ਲੈ, ਕਹਿ ਹੀ ਦੇਣਾ, ਮੱਝਾਂ ਨਾਲੋਂ ਵੀ ਜ਼ਿਆਦੀ ਸੀਲ ਆ ਯਾਰ।
ਠੀਕ ਆ ਵੀਰੇ, ਠੀਕ ਆ ਬਾਈ। ਹੂੰ ਬਾਕੀ ਬਰੀਕੀ ਬਰੂਕੀ ਵੀ ਚੰਗੀ ਆ ਹਨਾ ਬਾਈ?
ਸਾਰੀ ਚੰਗੀ, ਜਿੱਧਰੋਂ ਮਰਜ਼ੀ ਬੈਠਾ ਰਹਿ, ਚਵਾਈ ਥਣ ਥੁਣ ਕਿਸੇ ਗੱਲੋਂ ਨਹੀਂ ਕੁਛ।
ਹੂੰ ਬੱਚਾ ਮਗਰ ਬੱਚਾ ਆ ਗਿਆ, ਬੱਚੀ ਵੀਰੇ?
ਵੱਛੀ ਵੱਛੀ ਵੀਰੇ।
ਵੱਛੀ ਮਗਰ ਆ ਗਈ ਹੈ। ਅੱਛਾ ਵੀਰੇ, ਦੁੱਧ ਦਸ ਕਿਲੋ ਐਨ ਕੰਡੇ ਵਾਲਾ,
ਹਾਂ, ਨੌ ਹੋ ਜੇ ਦਸ ਹੋ ਜੇ, ਇੰਨਾ ਦੁੱਧ ਹੈਗਾ।
ਚੋਣ ਕਿਵੇਂ ਲੱਗਾ ਬਾਈ?
ਚਵਾਈ ਇੱਕ ਨੰਬਰ ਆ, ਜਮਾਂ ਪੋਲੀ ਬਾਈ, ਭਾਵੇਂ ਦੀ ਜਵਾਕ ਭਾਲੀ ਆ, ਮੁੰਡਾ ਚੋਲੂਗਾ।
ਦੁੱਧ ਵੀ ਚੰਗਾ ਹੋਊਗਾ, ਮੱਝਾਂ ਵਰਗਾ ਹੋਊਗਾ ਨਾ ਬਾਈ?
ਹਾਂਜੀ, ਹਾਂ ਹਾਂ, ਮੱਝਾਂ ਵਰਗਾ ਦੁੱਧ ਆ ਬਾਈ, ਬਾਹਲੀ ਚੰਗੀ ਚੀਜ਼ ਆ ਯਾਰ, ਨਾ ਗਰਮੀ ਮਨਾਵੇ ਨਾ ਕੁਛ, ਠੀਕ ਹੈ ਕਿ ਨਹੀਂ?
ਮੱਝਾਂ ਵਰਗਾ ਹੀ ਦੁੱਧ ਹੋਊਗਾ ਬਾਈ। ਘਰੇ ਪੀਣ ਵਾਲੇ ਲਈ ਗਹਿਣਾ ਚੀਜ਼ ਆ। ਹਾਂ, ਸੀਲ ਸਲਾਗਾ। ਹੂੰ
ਬਾਕੀ ਹੁਣ ਤਾਂ ਤੈਨੂੰ ਪਤਾ ਇਹੋ ਜਿਹੀਆਂ ਹੀ ਚੱਲਣੀਆਂ ਯਾਰ ਗਰਮੀ।
ਹਾਂ, ਪਹਿਲਾਂ ਵਾਲੀ ਪਾਈ ਸੀ ਇੱਕ ਕ੍ਰਾਸ ਵੇਖੀ ਉਹ।
ਉਹ ਤਾਂ ਕੱਲ ਉਦੋਂ ਹੀ ਵੇਖ ਗਈ ਸੀ, ਪਰਸੋਂ ਜਿੱਦਣ ਪਾਈ ਆਪਾਂ।
ਠੀਕ, ਮੂੰਹ ਮਾ ਬਹੁਤ ਸੋਹਣਾ ਹਨਾ ਬਾਈ?
ਹੂੰ ਹੂੰ ਠੰਡੀ ਇਹ ਯਾਰ, ਵੱਛੀ ਛੱਡਣ ਦੀ ਨਹੀਂ ਲੋੜ, ਲੈ ਵੇਖ ਲਾ, ਨਹੀਂ ਤਾਂ ਛਾੜ ਮਾਰਦੀਆਂ ਘੁਮਾ ਕੇ।
ਹੂੰ ਨਹੀਂ ਠੀਕ ਆ ਬਾਈ। ਅੱਛਾ ਵੀਰੇ, ਰੇਟ ਬਾਈ
ਇਹਦਾ ਰੇਟ ਬੱਤੀ ਹਜ਼ਾਰ ਆ ਮੁੱਲ ਬਈ, ਬਸ ਕਰਾਂਗੇ ਮਾਨਤਾਨ ਜਦੋਂ ਕੋਈ ਅਗਲਾ ਫੋਨ ਲਾਊਗਾ।
ਦੇਣ ਲੈਣ ਵਾਲਾ ਵੀਰੇ? ਪੂਰੇ ਮੌਕੇ ਤੇ ਕਰ ਦਾਂਗੇ।
ਹਾਂ, ਮੌਕੇ ਤੇ ਮਾਨਤਾਨ ਕਰਾਂਗੇ।
ਠੀਕ ਆ ਵੀਰੇ, ਠੀਕ ਆ ਵੱਡੇ ਬਾਈ।
ਹਾਂਜੀ,
ਬੈਠ ਚੰਗੀ ਆ ਬਾਈ ਤੇਰੀ ਹਨਾ?
ਵੈੜ ਯਾਰ ਚੰਗੀ ਤਾਂ ਹੈਗੀ ਹੈਗੀ, ਬਾਕੀ ਠੰਡੀ ਇਹਦੇ ਵਰਗੀ ਕੋਈ ਨਹੀਂ ਮੈਂ ਵੇਖੀ ਯਾਰ, ਕਿੰਨੀਆਂ ਗਾਵਾਂ ਲਿਆਈ ਦੀਆਂ ਲੈ, ਥਾਣ ਵੇ ਕਿੱਡਾ ਸੋਹਣਾ।
ਹੂੰ ਨਹੀਂ ਠੀਕ ਆ, ਓਕੇ। ਥਾਂ ਥੋਂ ਵੀ ਚੰਗਾ ਬਾਈ। ਅੱਛਾ ਵੀਰੇ, ਕੱਟੀ ਜਿਹੜੀ ਦੋ ਨੰਬਰ ਤੇ ਬਾਈ?
ਇਹ ਕੱਟੀ ਬਈ ਸਾਲ ਦੀ ਹੋਊਗੀ, ਠੀਕ ਆ, ਮੋਹਰਾ ਨਸਲ 'ਚ ਇੱਕ ਵੀ ਵਾਲ ਚਿੱਟਾ ਨਹੀਂਗਾ।
ਠੀਕ ਆ ਵੀਰੇ, ਠੀਕ ਆ ਬਾਈ। ਕੱਟੀ ਚੰਗੀ ਬਹੁਤ ਆ ਹਨਾ ਬਾਈ, ਪੁੜਾ ਪੜਾ ਹਨਾ।
ਹਾਂਜੀ, ਬੂਥੀ ਬਹੁਤ ਸੋਹਣੀ ਆ।
ਹੂੰ ਤੇ ਲਿਆਈ ਇਹਨੂੰ, ਖੋਲੀ ਵੀਰੇ ਨੂੰ।
ਆ ਵੀ ਲਿਆਉਣਾ।
ਹੂੰ ਨਹੀਂ ਠੀਕ ਆ ਕੱਟੀ ਬਾਈ, ਓਕੇ ਆ ਜਾਵਾ। ਇਹ ਕਿੰਨੇ ਦੇ ਦੇਂਗੇ ਹਰਜੀਤ ਵੀਰੇ?
ਇਹਦਾ ਮੁੱਲ ਤੀਹ ਹਜ਼ਾਰ ਆ ਬਈ।
ਤੀਹ ਹਜ਼ਾਰ ਹੈ ਦੇਣ ਲੈਣ ਵਾਲਾ ਬਾਈ।
ਹਾਂਜੀ, ਸਿੰਗੀ ਵੇ ਕਿੱਡੀ ਸੋਹਣੀ ਯਾਰ, ਸ਼ਾਹ ਕਾਲੀ, ਮੈਨੂੰ ਕੋਈ ਇੱਕ ਵੀ ਵਾਲ ਵਿਖਾ ਦੇਵੇ, ਕਹਿ ਦੇਣਾ ਥਣ ਕਿੱਡੇ ਸੋਹਣੇ ਆ, ਝੋਲੀ ਕਿੱਡੀ ਸੋਹਣੀ ਆ, ਸਾਰੀਆਂ ਗੱਲੋਂ ਚੰਗੀ ਆ ਵੀਰੇ।
ਹੂੰ ਮਨਾ ਸਭ ਵਾਲੀ ਸੋਹਣੀ। ਹੂੰ ਨਹੀਂ ਬਾਹਲੀ ਚੰਗੀ ਕੱਟੀ ਆ, ਥੱਲੋਂ ਥੱਲੋਂ ਬਾਹਲੀ ਚੰਗੀ ਆ ਬਾਈ, ਕਿ ਚੰਗੇ ਘਰਾਣੇ ਦੀ ਆ ਹਨਾ।
ਹਾਂ ਹਾਂ ਹਾਂ, ਬਹੁਤ।
ਹੂੰ ਨਾਲ ਵੇਖ ਮਿਲਕ ਵੇਨ ਹੋਣੀ ਕਿੱਡੀ ਜਾਂਦੇ ਬਾਈ।
ਹੂੰ ਹੂੰ
ਹੂੰ ਅੱਛਾ, ਤੀਹ ਹਜ਼ਾਰ ਦੀ ਦੇਣੀ ਬਾਈ।
ਹਾਂਜੀ, ਔਰ
ਬਾਈ ਮੈਂ ਬੜੀ ਟੌਪ ਬਣੂਗੀ ਅੱਜ, ਪੈਸੇ ਲਏ ਰਾਸ ਆ ਜਾਣਗੇ ਅਗਲੇ ਦੇ ਹਨਾ।
ਹੂੰ ਚਮਕ ਬੜੀ ਯਾਰ ਸੋਹਣੀ, ਗੋਲ ਜਿੰਨੀ ਕਹਿ ਦਈਏ ਸੋਹਣੀ ਆ ਕੱਟੀ ਗਾਂ, ਬਾਕੀ ਕਰਮ ਅਗਲੇ ਦੇ।
ਹੂੰ ਬਾਈ ਆਹ ਵਾਲੀ ਤਿੰਨ ਨੰਬਰ ਤੇ ਕੱਟੀ ਜਿਹੜੀ ਵੀਰੇ?
ਇਹ ਵੀਰੇ ਸਾਲ ਤੋਂ ਟੱਪ ਗਈ ਆ, ਠੀਕ ਆ, ਇਹ ਵੀ ਬਹੁਤ ਚੰਗੀ ਮੈਂ ਇਹਦੀ ਥਾਣ ਇਹਦਾ ਏਡਾ ਏਡਾ ਲੰਮਾ ਹੀ, ਦੋ ਦੋ ਪੋਟਿਆਂ ਜਿੱਡਾ ਹੁਣੇ।
ਠੀਕ ਆ। ਹੂੰ ਬਾਹਲੀ ਚੰਗੀ ਮੈਂ ਦੀ ਕੱਟੀ ਆ ਇਹ ਹਨਾ।
ਹਾਂਜੀ,
ਨਹੀਂ, ਆਹ ਕੱਟੀ ਦੀ ਤਾਂ ਬਈ ਮੈਂ ਵੀ ਤੁਹਾਨੂੰ ਇੱਕ ਗੱਲ ਕਹਿ ਦਿੰਦਾ, ਲੈਣੀ ਨਾ ਲੈਣੀ ਖੜਾ ਨਹੀਂ ਇੱਕ ਵੀ ਫੇਸ ਵੇਖੋ ਬਈ, ਲੈਣੀ ਨਾ ਲੈਣੀ ਉਹ ਤਾਂ ਹੈਗੀ ਆਪਦੀ ਮਰਜ਼ੀ, ਪਰ ਜਦੋਂ ਚੀਜ਼ ਬਣੀ ਨਾ ਯਕੀਨ।
ਝੋਲੀ ਵਿਖਾ, ਝੋਲੀ ਵਿਖਾ, ਝੋਲੀ ਵਿਖਾਈ।
ਹਾਂ ਵਿਖਾਤੀ ਬਈ, ਵਿਖਾਤੀ ਆ ਬਹੁਤ।
ਥਾਣ ਵੇ ਕਿੱਡਾ ਕਿੱਡਾ ਹੁਣੇ, ਐਡਾ ਕਈ ਗਾਵਾਂ ਦਾ ਹੁੰਦਾ ਸੂਣ ਵਾਲੀਆਂ ਜਿੱਡਾ ਹੁਣੇ ਕੱਢੀ ਫਿਰਦੀ ਹੈ।
ਹਾਂ ਬਾਕੀ ਯਾਰ ਚੀਜ਼ ਬਣੂਗੀ ਇੱਕ ਹਨਾ, ਇਲਾਕੇ 'ਚ ਗੱਲਾਂ ਹੋਣਗੀਆਂ ਜਦੋਂ ਮੈਂ ਤਿਆਰ ਹੋ ਗਈ।
ਹੂੰ ਹੂੰ
ਹੂੰ ਹਰਜੀਤ, ਇਹਦਾ ਰੇਟ ਬਾਈ ਦੇਣ ਲੈਣ ਵਾਲਾ?
ਇਹਦਾ ਮੁੱਲ ਛੱਤੀ ਹਜ਼ਾਰ। ਬਾਹਾਂ ਕਰ ਲਾਂਗੇ ਮਾਨਤਾਨ ਜਦੋਂ ਅਗਲਾ ਬਾਬਾ ਮਾਨਤਾਨ ਹੀ ਹੋਊਗਾ ਇਹਦੇ ਚੋਂ।
ਠੀਕ ਠੀਕ, ਦੋ ਜੇ ਜੋੜਾ ਲੈਣ ਵਾਲਾ ਹੋਇਆ ਕੋਈ ਬਾਈ?
ਹਾਂ, ਮਾਨਤਾਨ ਕਰ ਦਾਂਗੇ ਜ਼ਰੂਰ।
ਠੀਕ ਹੈ ਬਾਈ, ਜੋੜੇ 'ਚ ਖੁੱਲਾ ਕਰ ਦੇਗਾ ਬਾਈ?
ਹਾਂ ਹਾਂ, ਜੋੜੇ 'ਚ ਖੁੱਲਾ ਕਰ ਦੇ।
ਠੀਕ ਹੈ ਬਾਈ। ਹਰਜੀਤ, ਨੰਬਰ ਕਿੰਨਾ ਵੀਰੇ?
ਉਹ ਤਾਂ ਭਾਵੇਂ ਦੀ ਯਾਰ ਹੁਣ ਟੀਕਾ ਭਰਾ ਲਾ ਜਦੋਂ ਮਰਜੀ, ਇਹ ਨਹੀਂ ਪਤਾ ਇਹਨੇ ਦਸਾਂ ਦਿਨਾਂ ਨੂੰ ਸੌਰ ਜਾਣਾ ਵੀ ਹੁਣ ਪੂਰੀ ਪੁੱਜੀ ਹੋਈ, ਪੂਰੀ ਹਾਂ ਪੂਰੀ ਪੁੱਜੀ ਹੋਈ ਝੋਟੀ ਆ, ਕੱਦ ਕਾਠ ਵਾਲੀ ਆ।
ਹਾਂ ਇਹ ਤਾਂ ਬਾਈ ਮਹੀਨੇ ਦੇ ਵਿੱਚ ਵਿੱਚ ਡੇਢ ਮਹੀਨੇ 'ਚ ਬਣ ਜਾਣੀ ਝੋਟੀ ਵਜਨ। ਹੂੰ ਠੀਕ ਹੈ ਵੀਰੇ, ਤੇ ਆਹ ਗਾਂ ਹੋ ਗਈ, ਤਿੰਨ ਜਾਨਵਰ ਸੀ ਹਨਾ।
ਹਾਂਜੀ ਵੀਰੇ।
ਨੰਬਰ ਵੀਰੇ ਕਿਹੜੇ ਤੇ ਗੱਲਬਾਤ ਕਰੀਏ?
ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਸੌ ਉਨਾਨਵੇਂ ਸੱਤਰ ਚਾਰ ਸੌ ਦਸ,
ਇੱਕ ਵਾਰੀ ਹੋਰ। ਅਠੱਤਰ ਅੱਠ ਸੌ ਅਠੱਤਰ ਅੱਠ ਸੌ ਉਣਾਨਵੇਂ ਸੱਤਰ ਚਾਰ ਸੌ ਦਸ ਨੰਬਰ ਬੜਾ ਔਖਾ ਲਈ ਫਿਰਦਾ, ਕੀ ਗੱਲ ਆ?
ਸੱਤਰ ਚਾਰ ਸੌ ਦਸ।
ਹਾਂ ਹਾਂ ਇਹਦੇ ਤੋਂ ਗਾਵਾਂ ਮੱਝਾਂ ਮਿਲਦੀਆਂ ਹਨਾ ਬਾਈ।
ਮੈਨੂੰ ਤਾਂ ਸੌਖਾ ਲੱਗਦਾ ਯਾਰ, ਪੁਰਾਣਾ ਨਾ ਫਿਰ ਇਵੇਂ। ਹੂੰ ਹਾਂਜੀ, ਵਧੀਆ, ਕਿਰਪਾ ਭਰਾ, ਤੁਸੀਂ ਸੁਣਾਓ।
ਹੋਰ ਬਾਈ ਹਰਜੀਤ ਫਿਰ ਘਰੇ ਠੀਕ ਠਾਕ ਸਾਰੇ? ਚਲੋ ਸ਼ੁ- ਸ਼ੁਕਰ ਆ ਬਾਈ। ਅੱਛਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ, ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਫਿਰ ਰਾਬਤਾ ਕਾਇਮ ਵੀਰ ਹਰਜੀਤ ਦੇ ਨਾਲ ਕਰ ਲਿਓ। ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਸਤਿਕਾਰ, ਧੰਨਵਾਦ।